ਤੁਹਾਨੂੰ ਮੈਨੂੰ ਨਹੀਂ ਲੱਗਣ ਡਈ ਕਿ ਸਮਝੂਗੀ। ਬੜਾ ਇਹਦੇ ਨਾਲ ਸਿਰ ਖਪਾ ਕੇ ਵੇਖ ਲਿਆ ਵਾ, ਬੜੇ ਇਹਨੂੰ ਮਤਲਬ ਡਰਾਵੇ ਵੀ ਦੇ ਕੇ ਵੇਖ ਲਏ ਆ, ਪਰ ਨਹੀਂ ਲੱਗਦਾ ਹੁਣ ਕੋਈ ਕਦਮ ਚੁੱਕਣਾ ਹੀ ਪੈਣਾ ਵਾ।
ਹਾਂਜੀ ਹਾਂਜੀ, ਲੱਗਣ ਮੈਨੂੰ ਵੀ ਇਦਾਂ ਹੀ ਡਿਆ ਜੋ ਨਹੀਂ ਮੰਨਦੀ, ਮੈਂ ਵੀ ਵੇਖਿਆ ਨੂੰ ਸਮਝਾ ਕੇ ਨਾ, ਉਹਦੇ ਨਹੀਂ ਖਾਨੇ ਦੀ ਗੱਲ ਪੈਣ ਦੀ ਅਜੇ ਕੋਈ ਵੀ। ਤੇ ਕਿੱਦਾਂ ਹੁਣ ਕੀ ਕਰੀਏ ਹੱਲ ਇਹਨਾਂ ਦਾ?
ਕਰਨਾ ਕੁਰਨਾ ਕੀ ਆ, ਇਹਨੂੰ ਪੜਦੇ ਆ ਘਰੋਂ, ਜਦੋਂ ਮਾਂ ਦੇ ਬੂਹੇ ਬਹੂਗੀ ਜਾ ਕੇ ਆਂਢ ਗੁਆਂਢ ਕਰੂਗਾ ਗੱਲਾਂ ਨੂੰ ਪੁੱਛੂ ਨਾ ਵੀ ਇਹ ਕਿਉਂ ਆਣ ਕੇ ਬੈਠੀ ਆ।
ਹਾਂਜੀ ਹਾਂਜੀ, ਉਹ ਸਾਰੇ ਆਂਢੀਆਂ ਗੁਆਂਢੀਆਂ ਨੇ ਪੁੱਛਣਾ ਹੀ ਪੁੱਛਣਾ ਵੀ ਕੁੜੀ ਆਈ ਕਿਉਂ ਇੰਨੇ ਦਿਨਾਂ, ਨਾਲੇ ਮੁੰਡਾ ਜਵਾਨ ਹੈ, ਹੁਣ ਇਹਦਾ ਜਾਣਾ ਬਣਦਾ ਹੀ ਨਹੀਂ ਉਦਾਂ ਦਾ।
ਆਹੋ, ਤੇ ਫਿਰ ਆਪੇ ਮਾਂ ਜਵਾਬ ਦਊਗੀ ਨਾ, ਫਿਰ ਆਪੇ ਸ਼ਰਮੋ ਸ਼ਰਮੀ ਕੋ ਸੋਚਣਗੇ ਹੀ ਨਾ।
ਹਾਂਜੀ ਹਾਂਜੀ ਹਾਂਜੀ, ਕਰਨਾ ਪੈਣਾ ਹੱਲ ਇਹਦਾ, ਉਦਾਂ ਨਹੀਂ ਇਹ ਮ- ਇਹ ਵੀ ਗੱਲ ਚ ਆਉਂਦੀ ਰਹੇ।
ਆਹੋ, ਨਹੀਂ ਉਸ ਤਰ੍ਹਾਂ ਤੇ ਗੱਲ ਮੰਨਣ ਨਹੀਂ ਡਈਆਂ ਮਾਵਾਂ ਧੀਆਂ ਹੀ।
ਨਹੀਂ ਨਹੀਂ, ਉਹ ਤਾਂ ਸਮਝਦੀ ਹੀ ਨਹੀਂ ਤੇ ਇੱਕ ਉਲਟਾ ਜਵਾਬ ਦਿੰਦੀਆਂ, ਅੱਗੋਂ ਆਂਦੀਆਂ ਅਸੀਂ ਤਾਂ ਪਹਿਲਾਂ ਹੀ ਨਹੀਂ ਇਹ ਰੱਖਿਆ ਸੀ, ਤੁਹਾਡਾ ਘਰ ਵਸਦਾ ਰਹੂ। ਇਹ ਗੱਲਾਂ ਦਾ ਇਹਨਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਸੀ, ਜਿਹੜਾ ਹੁਣ ਸੋਚਣ ਦੇ ਆ।
ਆਹੋ, ਹੁਣ ਸ- ਸਿਆਣੀ ਬਿਆਣੀ ਪੇਕੇ ਜਾ ਕੇ ਬਹਿੰਦੀ ਚੰਗੀ ਲੱਗਦੀ ਹੈ?
ਨਹੀਂ, ਇਹ ਹੁਣ ਉਹ ਤੁਹਾਨੂੰ ਦੱਸਿਆ ਨਾ ਵੀ ਅਜੇ ਨਹੀਂ ਜੋ ਮੰਨਦੀ ਉਹ ਹੈਗੀ ਕਿਸੇ ਤਰ੍ਹਾਂ ਵੀ, ਜਿੱਦਾਂ ਬਥੇਰਾ ਮੈਂ ਵੇਖ ਲਿਆ ਦਬਕੇ ਨਾਲ ਵੀ, ਪਿਆਰ ਨਾਲ ਵੀ, ਉਹਦੇ ਕਿਸੇ ਬੰਨੇ ਵੀ ਖਾਨੇ 'ਚ ਗੱਲ ਨਹੀਂ ਜੋ ਪੈਂਦੀ।
ਨਹੀਂ, ਹੁਣ ਇਹਨੂੰ ਇਹੋ ਹੀ ਤੰਗੀ ਤੋੜੀ ਦਵਾਂਗੇ ਨਾ, ਫੇਰ ਹੀ ਆਪੇ ਕੋਈ ਫੈਸਲਾ ਲੈਣਗੀਆਂ ਇਹ।
ਹਾਂਜੀ ਹਾਂਜੀ, ਕਰਦੇ ਏਦਾਂ ਹੀ ਕਰਦੇ ਜੋ।
ਆਹੋ, ਹੁਣ ਫਿਰ ਇਹਨੂੰ ਕਿਸ ਤਰ੍ਹਾਂ ਅਹ, ਵੀ ਪਿਆਰ ਨਾਲ ਹੀ ਆਖਣਾ ਵੀ ਤੂੰ ਜਾ ਕੇ ਕੀ ਕਰਨਾ।
ਦੇਖਦੇ ਆ, ਜੇ ਨਹੀਂ ਪਿਆਰ ਨਾਲ ਨਹੀਂ ਸਮਝੂਗੀ ਫਿਰ ਪਿਆਰ ਨਾਲ ਚੱਲ ਜੂ, ਠੀਕ ਹੈ, ਨਹੀਂ ਤੇ ਫਿਰ ਦੂਜੀ ਤਰ੍ਹਾਂ ਆਖਾਂਗੇ ਫਿਰ ਚੱਲ ਚੱਲਦੀ ਬਣ, ਜਦੋਂ ਸਾਡੀ ਮੰਨਣੀ ਨਹੀਂ, ਆਪਣੇ ਪੁੱਤ ਦਾ ਨਹੀਂ ਬਣਦੀ ਕਿਸੇ ਦੀ, ਉਹ ਬਣਦੀ ਨਹੀਂ ਅਜੇ ਤੇ।
ਹਾਂ।
ਮੰਮੀ, ਭਾਬੀ ਕੁਲਦੀਪ ਨਾ ਆਪਣਾ ਬੈਗ ਲੈ ਕੇ ਤੇ ਚਲ ਗਏ ਜੇ ਪੇਕੇ ਆਪਣੇ।
ਪੇਕੇ ਚਲ ਗਈ ਆ?
ਹਾਂਜੀ, ਮੈਂ ਬਥੇਰਾ ਰੋਕਣ ਡਈ ਹਾਂ ਤੇ ਮੈਂ ਘਰੇ ਤੁਸੀਂ ਕਿਸੇ ਨੂੰ ਦੱਸਿਆ ਵੀ ਨਹੀਂ। ਆਂਦੀ ਮੈਂ ਨੀ ਕਿਸੇ ਨੂੰ ਦੱਸ ਕੇ ਜਾਣਾ, ਮੈਂ ਇਹਨਾਂ ਦੀਆਂ ਰੋਟੀਆਂ ਪ- ਪਕਾਉਣ ਨੂੰ ਬੈਠੀ, ਮੈਂ ਕਿਹੜਾ ਇਹਨਾਂ ਦੀ ਗੋਲੀ ਲੱਗੀ ਆ।
ਆਹੋ, ਤੇ ਮੇਰੇ ਨਾਲ ਵੀ ਨੀ ਉਹਨੇ ਗੱਲ ਕੀਤੀ।
ਹੁਣ ਕੀ ਮੰਮੀ, ਇਹ ਕੀ ਕਰਦੀਆਂ ਫਿਰਦੀਆਂ?
ਤੇ ਨਹੀਂ ਉਹ ਤੁਹਾਨੂੰ ਪੁੱਛ ਕੇ ਨਹੀਂ ਗਈ ਹੈਗੀ ਉਹ?
ਨਾ ਨਾ, ਮੈਨੂੰ ਕਿੱਥੇ ਪੁੱਛਦੀਆਂ ਵਾ, ਤਿਆਰ ਹੋ ਗਏ ਜਦੋਂ ਬੈਗ ਮੋਢੇ ਤੇ ਪਾ ਲੈਂਦੀਆਂ, ਫੇਰ ਆਂਦੀਆਂ ਸੀ ਕਿਤੇ ਚੱਲੇ ਆ।
ਮੈਂ ਤੇ ਆਪ ਉਹਨੂੰ ਪੁੱਛਿਆ ਤੇ ਮੈਂ ਕਿਹਾ ਸ਼ਾਇਦ ਮੰਮੀ ਨੂੰ ਕਿ ਤੁਹਾਨੂੰ ਪੁੱਛਿਆ ਹੋਣਾ, ਇਹਦੇ ਕਰਕੇ ਗੱਲ ਹੀ ਨਹੀਂ ਕੀਤੀ ਕੋਈ ਉਹਦੇ ਨਾਲ, ਗਾਹ ਤੋਂ ਪੁੱਛਿਆ ਹੀ ਨਹੀਂ ਉਹਨੂੰ ਮੈਂ।
ਮੈਂ ਉਹਨੂੰ ਕਿਹਾ ਵੀ ਤੁਹਾਡੇ ਬੱਚੇ ਦੇ ਸਕੂਲ ਦੀ ਮਤਲਬ ਕਿ ਦਿਨ ਭੱਜਣਗੇ ਤੇ ਤੁਸੀਂ ਸਕੂਲ ਇਹਨੂੰ ਭੇਜਣਾ ਵਾ ਤੇ ਉੱਥੇ ਜਾ ਕੇ ਬਹਿ ਗਏ ਤੇ ਸਕੂਲ ਕਿੱਦਾਂ ਜਾਊ? ਕਹਿੰਦੀ ਉੱਥੋਂ ਵੀ ਬੱਸ ਆਉਂਦੀ ਇਹਦੇ ਸਕੂਲ ਦੀ।
ਆਹੋ, ਆਂਦੀ ਹੋਣੀ ਹੈ ਕਿ ਮੇਰਾ ਘਰ ਵਾਲਾ ਤੇ ਘਰ ਨੀਗਾ ਤੇ ਮੈਂ ਇਹਨਾਂ ਦੇ ਭਾਂਡੇ ਮਾਂਜਣੇ ਆ, ਓਨਾ ਚਿਰ ਮੈਂ ਵੀ ਪੇਕੇ ਰਹਿ ਆਉਣੀ। ਇਹ ਥੋੜੀ ਗੱਲ ਆ ਕਿ ਜੇ ਬੰਦਾ ਘਰ ਨੀਗਾ ਤੇ ਬੁੱਢੀ ਨੇ ਘਰ ਨਹੀਂ ਰਹਿਣਾ।
ਮੰਮੀ, ਤੁਸੀਂ ਵੀ ਭੂਏ ਬੜੀ ਚੜਾਈ ਸੀ। ਵੱਡੀ ਭਾਬੀ ਨੂੰ ਤੇ ਕਹਿੰਦੇ ਹੋ ਕਿ ਨਹੀਂ ਨਹੀਂ, ਇਹ ਹੀ ਮਾੜੀ, ਇਹ ਹੀ ਮਾੜੀ, ਤੇ ਅੱਜ ਉਹ ਵੀ ਬੈਗ ਚੁੱਕ ਕੇ ਚਲ ਗਈ ਆ।
ਤੇ ਵੱਡੀ ਵੀ ਪੁੱਤ ਕਿਹੜੀ ਮੰਨਣ ਦੀ ਸਾਡੀ।
ਕੀ ਗੱਲ ਹੋਈ?
ਉਹ ਵੀ ਨਹੀਂ ਮੰਨਦੀ, ਜਿੱਦਾਂ ਅਸੀਂ ਆਖਿਆ ਵੀ ਆਪਣੇ ਪੁੱਤ ਵਾਸਤੇ ਕੋਈ ਕਰੋ, ਆਂਦੀ ਨਾ ਮੈਂ ਆਪਣੇ ਘਰ।
ਇਹ ਤੇ ਗੱਲਾਂ ਭਾ- ਵੀਰ ਮੇਰੇ ਨਾਲ ਵੀ ਹੋਈਆਂ ਸੀ ਕੱਲ ਭਾਬੀ ਦੀਆਂ। ਮੇਰੇ ਨਾਲ ਉੱਥੇ ਬੈਠੀ ਰੋਂਦੀ ਰੋਂਦੀ ਆਈ ਤੇ ਕਹਿੰਦੀ ਵੀ ਵੀਰ ਗੱਲਾਂ ਬੜੀਆਂ ਕਰਦਾ ਵਾ, ਕਹਿੰਦਾ ਵਾ ਕਿ ਪੈਲੀ ਲਾ, ਜ਼ਮੀਨ ਲਿਆ ਆਪਣੀ, ਤੇ ਮੈਂ ਨਹੀਂ ਲਿਆਉਣੀ, ਮੇਰਾ ਮੁੰਡਾ ਤੇ ਸੈੱਟ ਹੋ ਗਿਆ ਵਾ ਤੇ ਮੈਂ ਹੁਣ ਜ਼ਮੀਨ ਕੀ ਕਰਨੀ ਆ।
ਤੇ ਸੈੱਟ ਹੋ ਗਿਆ ਤੇ ਫਿਰ ਵੀ ਕਿਹਾ ਆਪਣੇ ਘਰ ਪੁੱਤ ਲਈ ਲੈਣੀ, ਹੋਰ ਉਹਦਾ ਲੋ ਸੱਤ ਬਗਾਨਾ ਦੇਣੀ ਆ।
ਤੂੰ ਸਮਝਾਉਣਾ ਹੈ ਨਾ ਕੋਲੋਂ ਕਿ ਨਹੀਂ ਸਮਝਦੀ?
ਆਓ ਨਹੀਂ ਨਾ ਸਮਝਦੀ। ਮੈਂ ਤੇ ਬਥੇਰਾ ਸਮਝਾਇਆ ਕਿ ਭਾਬੀ ਜੀ ਉਹਦਾ ਉੱਥੇ ਨਾ ਕੰਮ ਬਣਿਆ ਤੇ ਕੱਲ ਨੂੰ ਇੱਥੇ ਚਾਰ ਕਿਲੇ ਵੱਧ ਹੋਣਗੇ, ਵਾਹੀ ਧਿਆਨ ਕੇ ਕਰੂ।
ਉਹ ਮੰਮੀ ਤੇ ਮੈਂ ਵੀ ਇਹੀ ਸਲਾਹ ਕਰਨ ਡਏ ਆ ਕਿ ਉਹ ਮੰਨਦੀ ਨਹੀਂ ਅਜੇ ਸਾਡੀ ਕਿਸੇ ਗੱਲ ਉਹਨੂੰ ਇਹ ਸਮਝਦੀ ਨਹੀਂ ਆ।
ਇਹਨਾਂ ਨੇ ਤੇ ਦੋਵਾਂ ਦ- ਦਰਾਣੀ ਜਠਾਣੀ ਨੇ ਹੱਥ ਚੁੱਕ ਲਈ ਆ। ਦੱਸ ਉਹਦੀ ਗੱਲ ਕਰਕੇ ਜਦੋਂ ਘਰ 'ਚ ਇਹੋ ਜਿਹੀ ਗੱਲ ਚੱਲਣ ਡਈ ਤੇ ਤੂੰ ਰਮਾਨ ਨਾਲ ਘਰ ਬਹਿ। ਇਹ ਵੀ ਚੁੱਪ ਕਰਕੇ ਬੈਗ ਫੜ ਕੇ ਤੁਰ ਪਈ, ਇਹਦੇ ਵਾਸਤੇ ਚੰਗੀ ਗੱਲ ਥੋੜੀ ਆ। ਹੁਣ ਜੇ ਮੈਂ ਉਹਨੂੰ ਫੋਨ ਕਰਾਂ ਬਾਹਰ ਤੇ ਫੇਰ ਆਖਣਾ ਇਹ ਮਾਂ ਨੇ ਪੁੱਤ ਨੂੰ ਚੁੱਕਿਆ।
ਹੁਣ ਕੀ ਕਰ ਸਕਦੀ ਆ ਮੰਮੀ ਮੈਂ ਨਾ?
ਇਹ ਦੋਵਾਂ ਦੇ ਭੂਤ ਸਵਾਰ ਹੋਇਆ ਵਾ, ਇਹ ਲਾਉਣ ਵਾਲਾ ਹੋਇਆ ਅੱਜ।
ਮੈਂ ਫਿਰ ਚਾਹ ਬਣਾ ਕੇ ਲਿਆਉਂਦੀ ਜੇ।
ਠੀਕ ਹੈ।
ਮੈਂ ਲਿਆ ਬਣਾ ਕੇ ਚਾਹ ਘੁੱਟ।
ਹਾਂ, ਕੀ ਕਰੀ ਜਾਨੀ?
ਕੁਛ ਨਹੀਂ, ਕੰਮ ਕਰਨ ਦੀ।
ਪਾਗੀ ਰੋਟੀ ਰਾਟੀ ਨਿਬੜ ਕੇ ਕੰਮ?
ਹਾਂਜੀ, ਨਿਬੜ ਗਿਆ।
ਉਹ ਫਿਰ ਕੋਈ ਸੋਚਿਆ ਕਿ ਨਹੀਂ?
ਮੈਂ ਨਹੀਂ ਕੁਝ ਵੀ ਸੋਚਿਆ ਤੇ ਨਾ ਮੈਂ ਸੋਚਣਾ ਹੀ ਹੈ।
ਕਿਉਂ? ਕਾਹਦੇ ਵਾਸਤੇ ਨਹੀਂ ਸੋਚਣਾ? ਤੂੰ ਕਿਸੇ ਦੀ ਬਣਨਾ ਹੀ ਨਹੀਂ ਆਪਣੇ ਸਹੁਰੇ ਪਰਿਵਾਰ ਦੀ?
ਸਹੁਰੇ ਪਰਿਵਾਰ ਦੀ ਕੀ ਬਹਾਨਾ, ਤੇ ਜਦੋਂ ਮੈਂ ਵਿਆਹ ਕੇ ਆਈ ਤੇ ਮੈਂ ਇੱਥੇ ਰਹਿਣਾ, ਤੇ ਨਾਲੇ ਨਾ ਪਹਿਲਾਂ ਤਾਂ ਸੋਚਿਆ ਸੀ ਤੇ ਨਾ ਮੈਂ ਹੁਣ ਸੋਚਣਾ।
ਹੂੰ। ਤੇ ਪਹਿਲਾਂ ਕੀ ਸੋਚਣਾ ਸੀ ਤੂੰ? ਪਹਿਲਾਂ ਇਹ ਦੱਸ, ਤੂੰ ਸੋਚਣਾ ਕੀ ਸੀ ਪਹਿਲਾਂ?
ਜੇ ਤੁਸੀਂ ਗੱਲਾਂ ਕਰਦੇ ਜੋ ਤੇ ਉਹ ਗੱਲ ਤੇ ਹੈਗੀ ਨਹੀਂ।
ਜੋ ਅਸੀਂ ਆਪਣੇ ਵਾਸਤੇ ਨਹੀਂ, ਤੇਰੇ ਮੁੰਡੇ ਵਾਸਤੇ ਡਏ ਆ।
ਤੇ ਮੈਂ ਵੀ ਆਪਣੇ ਮੁੰਡੇ ਵਾਸਤੇ, ਮੇਰਾ ਮੁੰਡਾ ਸੈੱਟ ਹੈ, ਮੈਨੂੰ ਕਾਹਦੀ ਲੋੜ?
ਤੂੰ ਜੇ ਤੂੰ ਸਹੁਰੇ ਪਰਿਵਾਰ ਦੀ ਨਹੀਂ ਨਾ ਹੋ ਕੇ ਰਹਿਣਾ, ਹਰ ਵੇਲੇ ਮਾਵਾਂ ਹੀ ਕਰਦੀ ਰਹਿਣੀ ਨਾ, ਤੇ ਇੱਥੇ ਵੀ ਤੇਰਾ ਕੁਝ ਨਹੀਂ ਹੋਇਆ। ਚੱਲ ਫਿਰ ਚੱਲਦੀ ਬਣ ਤੂੰ ਵੀ।
ਮੈਂ ਨਹੀਂ ਜਾਣਾ, ਮੈਂ ਵੀ ਇੱਥੇ ਵਿਆਹ ਕੇ ਆਈ ਹਾਂ, ਮੈਂ ਉਹ ਨਿਕਲ ਕੇ ਨਹੀਂ ਆਈ।
ਤੇ ਨਿਕਲ ਕੇ ਨਹੀਂ ਆਈ, ਮੇਰੇ ਨਾਲ ਹੀ ਨਿਕਲ ਕੇ ਕੇ ਆਇਆ, ਮੈਂ ਹੀ ਵਿਆਹ ਕੇ ਲਿਆਇਆ ਤੇ ਮੈਂ ਹੀ ਹੁਣ ਘੱਲਣ ਲੱਗਾ।
ਆ
ਚੱਲ ਚੱਲਦੀ ਬਣ, ਨਾ ਨਾ ਚੱਲਦੀ ਬਣ ਤੂੰ।
ਮੈਂ ਨਹੀਂ ਜਾਂਦੀ। ਆਹੋ,
ਚੱਲ ਮੈਂ ਛੱਡ ਕੇ ਆਵਾਂ, ਜਿਹੜਾ ਤੂੰ ਆ ਨਹੀਂ ਨਾ ਬਣਦੀ ਨੀ, ਚੱਲ ਆਪਣੀ ਮਾਂ ਦੇ ਘਰ ਬਹਿ ਜਾ ਕੇ ਚੱਲ।
ਬੋਲਦੇ ਨਹੀਂ, ਖੋਲੋ ਬੂਆ, ਏਦਾਂ ਨਹੀਂ ਕਰੀਦਾ, ਸਿਆਣੇ ਬਣੀਦਾ ਆ। ਖੋਲ ਦੋ ਬੂਆ, ਖੋਲਦੇ ਨਹੀਂ ਜੇ। ਹਾਏ, ਇਹਨਾਂ ਨੇ ਬੂਹਾ ਨਹੀਂ ਖੋਲਣਾ ਲੱਗਦਾ। ਕੀ ਕਰਾਂ ਹੁਣ ਮੈਂ, ਕਿਹਦੇ ਨਾਲ ਗੱਲ ਕਰਾਂ? ਇਹਦਾ ਕਰਦੀ ਆ ਫਿਰ ਏਕਮ ਨੂੰ ਫੋਨ ਲਾ ਕੇ ਤੇ ਏਕਮ ਨਾਲ ਗੱਲ ਕਰ। ਹੈਲੋ ਏਕਮ, ਏਕਮ ਤੇਰੇ ਪਾਪਾ ਨੇ ਮੈਨੂੰ ਘਰੋਂ ਕੱਢਤਾ ਈ। ਹਾਂ, ਕੀ ਕਰਾਂ ਮੈਂ ਦੱਸ ਹੁਣ ਮੈਂ ਕਿੱਥੇ ਜਾਵਾਂ? ਆਹੋ, ਤੂੰ ਆਪਣੇ ਪਿਓ ਨੂੰ ਫੋਨ ਲਾ ਫਿਰ, ਫੋਨ ਲਾ ਕੇ ਉਹਨੂੰ ਕੁਝ ਸਮਝਾ।
ਹਾਂ ਪੁੱਤ, ਮੈਨੂੰ ਇਹ ਜਦੋਂ ਜਦੋਂ ਦਾ ਤੂੰ ਚਲ ਗਿਆ ਨਾ, ਤੇਰੀ ਦਾਦੀ ਨੇ ਤੇ ਤੇਰੇ ਪਿਓ ਨੇ ਮੈਨੂੰ ਬੜਾ ਹੀ ਤੰਗ ਕੀਤਾ। ਆਹੋ, ਮੈਂ ਤੇ ਤੈਨੂੰ ਡਰਦੀ ਨਹੀਂ ਸੀ ਦੱਸਦੀ ਵੀ ਤੂੰ ਪਰਦੇਸਾਂ 'ਚ ਬੈਠਾ। ਅੱਜ ਤੇ ਇਹਨਾਂ ਮਾਂ ਪੁੱਤਾਂ ਨੇ ਹੱਦ ਹੀ ਕਰਤੀ ਹੈ। ਤੇ ਇੱਕ ਕੁਲਦੀਪ ਪਹਿਲਾਂ ਇਹਨਾਂ ਦੇ ਨਾਲ, ਉਹ ਵੀ ਸੀ ਇੱਕ ਨਾਲ ਰਲੀ, ਮਗਰ ਪਿੱਛੇ ਮੇਰੀਆਂ ਚੁਗਲੀਆਂ ਕਰਦੀ ਸੀ ਵੀ ਇਹ ਜਾਣ ਕੇ ਨਹੀਂ ਲਿਆਂਦੀ ਜਾਂ ਏਦਾਂ ਕਰਦੀ ਓਦਾਂ ਕਰਦੀ ਆ। ਤੇ ਹੁਣ ਚਾ ਉਹ ਤੇ ਚਲ ਗਈ ਪੇਕੇ, ਪਰ ਅੱਜ ਮਾਂ ਪੁੱਤਾਂ ਨੇ ਇਹਨਾਂ ਨੇ ਹੱਦ ਕਰਤੀ, ਫੜ ਕੇ ਮੈਨੂੰ ਬਾਹੋਂ ਤੇਰੇ ਪਿਓ ਨੇ ਘਰੋਂ ਕੱਢਤਾ। ਦੱਸ ਮੈਂ ਹੁਣ ਕਿੱਥੇ ਜਾਵਾਂ? ਮੈਂ ਬੂਹੇ ਗਾੜੀ ਬੈਠੀ ਆ। ਪਿਓ ਨੂੰ ਫੋਨ ਕਰਕੇ ਤੇ ਉਹਨੂੰ ਸਮਝਾ ਕੁਛ ਮੇਰਾ ਪੁੱਤ। ਆਹੋ, ਉਹਨੂੰ ਸਮਝਾ, ਜੇ ਆਖੇਗਾ ਤੇ ਮੈਂ ਘਰ ਨੂੰ ਚਲ ਜਾਂਗੀ ਫਿਰ, ਨਹੀਂ ਤੇ ਫਿਰ ਮੈਂ ਨਾਨੀ ਕੋਲ ਤੇ ਜਾਣਾ ਹੀ ਹੈ, ਤੇ ਮੈਂ ਨਾਨੀ ਕੋਲ ਚਲ ਜਾਂਗੀ। ਆਹੋ ਆਹੋ, ਮੈਂ ਸਿਆਣੀ ਬਿਆਣੀ, ਹੁਣ ਤੂੰ ਵੀ ਪੁੱਤ ਜਵਾਨ ਹੋਇਆ, ਬਾਹਰ ਚਲ ਗਿਆ, ਵਿਆਹੁਣ ਦੇ ਮੁਤਾਬਕ ਹੋ ਗਿਆ, ਤੇ ਮੈਂ ਹੁਣ ਸਿਆਣੀ ਬਿਆਣੀ ਜਾ ਕੇ ਨਾਨਕੇ ਬਹਿੰਦੀ ਚੰਗੀ ਲੱਗਦੀ ਐ? ਉੱਥੇ ਲੋਕੀ ਮੈਨੂੰ ਕੀ ਕਹਿਣਗੇ, ਤੇਰੀ ਨਾਨੀ ਨੂੰ ਕੀ ਕਹਿਣਗੇ ਵੀ ਇੰਨੇ ਸਾਲ ਹੋ ਗਏ ਵਿਆਹੀ ਨੂੰ ਤੇ ਹੁਣ ਆਣ ਕੇ ਘਰੋਂ ਕੱਢਤਾ, ਤੇ ਕਿਹੜੀ ਗੱਲੋਂ ਕੱਢਿਆ, ਕੀ ਆਖਣਗੇ ਲੋਕੀ? ਤੇ ਇੱਕ ਦੱਸ ਵੀ ਮਾਮਾ ਤੇਰੇ ਜੇ ਆਖੀ ਮੰਮੀ ਨੇ ਗੋਦ ਲੈ ਹੀ ਲਿਆ ਸੀ, ਤੇ ਫਿਰ ਇਹਨਾਂ ਨੂੰ ਕਾਹਦੀ ਸਾੜਾ ਸੀ? ਦੱਸ ਉਹਨੇ ਆਪਣੇ ਬੁ- ਬੁਢਾਪੇ ਦਾ ਹਾਸਾ ਸਹਾਰਾ ਤੇ ਕੋਈ ਨਾ ਕੋਈ ਲੱਭਣਾ ਹੀ ਸੀਗਾ। ਆ ਬੁਢਾਪੇ ਦਾ ਸਹਾਰਾ ਤੇ ਕੋਈ ਪੁੱਤ ਕੋਈ ਨਾ ਕੋਈ ਰੱਖਣਾ ਹੀ ਸੀਗਾ। ਇੱਥੇ ਵੀ ਨਾਨੀ ਤੇਰੀ ਨੂੰ ਲਿਆ ਕੇ ਹੀ ਰੱਖ ਨਹੀਂ ਸਕਦੇ, ਜਾਂ ਪ- ਮਾਸੀ ਤੇਰੀ ਕੋ ਕਿਸੇ ਕੋ ਜਾ ਕੇ ਰਹਿ ਨਹੀਂ ਸਕਦੀ। ਆਹੋ।
ਮੰਮੀ, ਮੰਮੀ ਤੁਸੀਂ ਸੁੱਤੇ ਜੇ? ਮੇਰੀ ਗੱਲ ਸੁਣੋ।
ਆਹ ਕੀ ਹੋ ਗਿਆ ਵਾ? ਘੜੀ ਲੰਮੇ ਵੀ ਨਹੀਂ ਪੈਣ ਦਿੰਦੇ ਕਿਤੇ।
ਉਹ ਵੀਰ ਨੇ ਨਾ ਭਾਬੀ ਨੂੰ ਘਰੋਂ ਕੱਢਤਾ ਜੇ ਬਾਹੋਂ ਫੜ ਕੇ।
ਹੈਂ?
ਤੇ ਉਹ ਦੋਵੇਂ ਬੜਾ ਲੜਨ ਸੀਗੇ, ਤੇ ਹੁਣ ਮੈਂ ਕਹਿਣ ਡਈ ਹਾਂ ਵੀਰ ਵੀ ਏਦਾਂ ਨਹੀਂ ਕਰੀਦਾ, ਤੇ ਉਹ ਮੇਰੀ ਵੀ ਨਹੀਂ ਸੁਣੀ। ਉਹਨਾਂ ਕਿਹਾ ਤੂੰ ਵੱਡੀ ਸਿਆਣੀ, ਜਾ ਜਾ ਕੇ ਆਪਣਾ ਕੰਮ ਕਰ।
ਹੈਗੀ ਤੇ ਉਸ ਤਰ੍ਹਾਂ ਘਰੋਂ ਕੱਢਣ ਵਾਲੀ ਸੀ।
ਕੀ ਗੱਲ ਮੰਮੀ?
ਉਹ ਗੱਲ ਜਿਹੜੀ ਹੁੰਦੀ ਆ, ਉਹ ਗੱਲ ਉਹ ਗੱਲ ਤੇ ਆਉਂਦੀ ਨਹੀਂ।
ਮੰਮੀ ਪਰ ਕਿਸੇ ਨੂੰ ਘਰੋਂ ਥੋੜੀ ਕੱਢੀਦਾ ਵਾ। ਹੁਣ ਉਹ ਵਿਚਾਰੀ ਬੂਹੇ ਘੜੀ ਖਰੇ ਬੈਠੀ ਹੋਣੀ ਕਿ ਕੀ ਪਤਾ ਚੱਲ ਗਈ, ਮੈਨੂੰ ਤੇ ਹੁਣ ਬੂਹਾ ਵੀ ਨਹੀਂ ਖੋਲਣ ਦਿੱਤਾ।
ਤੂੰ ਨੀ
ਏਦਾਂ ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਵੇਖੂ ਤੇ ਕੀ ਕਹੂਗਾ?
ਤੂੰ ਨੀ ਮੈਨੂੰ ਆਖਿਆ ਵੀ ਘਰ ਨੂੰ ਆ ਜਾ?
ਮੈਨੂੰ ਤੇ ਵੀਰ ਨੇ ਉਹੀ ਦੱਸਣ ਦੀ ਵੀ ਬੂਹਾ ਹੀ ਨਹੀਂ ਖੋਲਣ ਦਿੱਤਾ। ਮੈਂ ਤੇ ਕਿਹਾ ਸੀ ਵੀਰ ਮੈਂ ਬੂਹਾ ਖੋਲ ਕੇ ਵੇਖਾਂ ਸਹੀ, ਜੇ ਕੋਈ ਵੇਖ ਲੂ ਤੇ ਕੀ ਕਹੂ, ਇਹਨਾਂ ਨਹੁੰ ਘਰੋਂ ਕੱਢਤੀ ਆ।
ਚੱਲ ਤੂੰ ਕਾਹਨੂੰ ਟੈਨਸ਼ਨ ਲੈਣ ਡਈ ਆ, ਉਹਨਾਂ ਦੋਵਾਂ ਜੀਆਂ ਦਾ ਮਸਲਾ ਆਪੇ ਹੱਲ ਕਰ ਲੈਣਗੇ। ਉਸ ਤਰ੍ਹਾਂ ਇਹ ਵੀ ਨਹੀਂ ਕਹਿਣਾ ਮੰਨਦੀ, ਉਹਨਾਂ ਵੀ ਮਜਬੂਰ ਹੋ ਕੇ ਇਹ ਕੰਮ ਕਰਨਾ ਪਿਆ ਵਾ। ਜੇ ਕਰ ਲੈਂਦੀ ਜਿਸ ਤਰ੍ਹਾਂ ਉਹ ਕਹਿੰਦਾ ਸੀ ਤੇ ਫਿਰ ਕੀ ਸੀ? ਹੁਣ ਕਰੂਗੀ ਨਾ ਪੇਕੇ ਜਾ ਕੇ ਬਹੂਗੀ ਤੇ ਫਿਰ ਉੱਥੇ ਦੋ ਚਾਰ ਦਿਨ ਸੁਣੂਗੀ ਲੋਕਾਂ ਦੀਆਂ ਗੱਲਾਂ ਤੇ ਫਿਰ ਇਹਦੀ ਅਕਲ ਟਿਕਾਣੇ ਆਊਗੀ।
ਮੰਮੀ ਹੁਣ ਦੂਜੀ ਭਾਬੀ ਵੀ ਚਲ ਗਈ ਘਰ ਛੱਡ ਕੇ, ਉਹ ਵੀ ਕਹਿੰਦੀ ਮੈਂ ਪੇਕੇ ਰਹਿਣਾ, ਜਦੋਂ ਮੇਰਾ ਆਊਗਾ ਹੈਪੀ ਤੇ ਮੈਂ ਆ ਜਾਵਾਂਗੀ। ਤੇ ਹੁਣ ਇਹ ਵੀ ਚਲ ਗਈ ਆ ਤੇ ਇਹਨੂੰ ਤੇ ਆਪ ਕੱਢਿਆ ਵਾ, ਤੇ ਕੀ ਹੁਣ ਲੋਕਾਂ ਨੇ ਕਹਿਣਾ ਨਾ ਖਰੇ ਨੂੰਹਾਂ ਨੀ ਰੱਖਣੀਆਂ ਆਈਆਂ।
ਅਸੀਂ ਨੂੰਹਾਂ ਨੂੰ ਕੀ ਆਖਣ ਡਏ ਆ, ਦੂਜੀ ਨੂੰ ਕਿਹੜਾ ਅਸੀਂ ਕੋਈ ਧੱਕੇ ਮਾਰ ਕੇ ਘਰੋਂ ਕੱਢਿਆ।
ਕੀ ਕਰੀਏ ਹੁਣ, ਮੈਨੂੰ ਤੇ ਕੁਝ ਨਹੀਂ ਸਮਝ ਲੱਗਣ ਦੀ।
ਤੂੰ ਆਰਾਮ ਨਾਲ ਨਾ ਜਾਂ ਆਪਣਾ ਕੰਮ ਕਰ ਜਿਹੜਾ ਕਰਨ ਡਈ ਹੈ।
ਘਰ 'ਚ ਬਹੁਤਾ ਹੀ ਕਲੇਸ਼ ਪੈ ਗਿਆ ਵਾ।
ਜਾਂ ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ, ਆਪੇ ਉਹ ਸਭ ਲਾ ਲੂਗਾ, ਸੋਚ ਲੂ ਕੀ ਕਰਨਾ। ਮੇਰਾ ਨਾ ਦਿਮਾਗ ਖਰਾਬ ਕਰ।
ਹਮ, ਮੈਂ ਵੇਖਨੀ ਆ ਫਿਰ ਜਾ ਕੇ ਵੀਰ ਕੀ ਕਰਨ ਡਿਆ।
Incoming voice call from plus nine one eight four three seven one oh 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 seven oh.
Phone Ekam ਦਾ ਆਉਣ ਡਿਆ, ਇਹ ਅੱਜ ਪਤਾ ਨੀ ਏਡੇ ਵੇਲੇ ਚਲੀ ਕਰਦੇ। ਹਾਂਜੀ, ਹਾਂ ਪੁੱਤ ਕਿੱਦਾਂ?
ਹੈਲੋ, ਹਾਂਜੀ ਡੈਡੀ, ਕੀ ਹਾਲ ਆ?
ਠੀਕ ਠਾਕ, ਤੂੰ ਸੁਣਾ ਕਿੱਦਾਂ? ਗੁਰੂ ਰਾਮਦਾਸ ਦੀ ਕਿਰਪਾ ਇੱਥੇ ਤਾਂ।
ਬਸ ਵਧੀਆ ਆਪਣਾ ਵੀ, ਹੋਰ ਕੀ ਬਣ ਡਿਆ?
ਹੋਰ ਵਧੀਆ ਵਧੀਆ, ਕਿੱਦਾਂ ਲੱਗਾ ਦਿਲ ਦੁਲ ਵਧੀਆ ਕਾਰੋਬਾਰ?
ਹਾਂਜੀ ਹਾਂਜੀ, ਲੱਗਾ ਦਿਲ।
ਅੱਛਾ, ਅੱਜ ਕਿੱਦਾਂ ਇਸ ਟਾਈਮ ਤੇ ਯਾਦ ਕਰ ਲਿਆ?
ਕੋਈ ਨਹੀਂ, ਮੰਮੀ ਦਾ ਫੋਨ ਆਇਆ ਸੀ, ਡੈਡੀ ਤੂੰ ਮੰਮੀ ਨੂੰ ਘਰੋਂ ਕੱਢਤਾ ਸਿਰਫ ਜ਼ਮੀਨ ਵਾਸਤੇ ਹੀ।
ਅੱਛਾ, ਮੰਮੀ ਪੱਟੀਆਂ ਪੜਾ ਗਈ ਤੈਨੂੰ ਵੀ? ਕਦੋਂ ਕੀਤਾ ਸੀ ਫੋਨ ਉਹਨੇ ਭਲਾ?
ਫੋਨ ਉਹਦਾ ਹੁਣੇ ਆਇਆ, ਜਦੋਂ ਤੂੰ ਘਰੋਂ ਕੱਢਿਆ ਉਸੇ ਟਾਈਮ ਮੈਨੂੰ ਫੋਨ ਆ ਗਿਆ ਉਹਦਾ।
ਅੱਛਾ, ਕੀ ਆਂਦੀ ਉਹ, ਸੁਣਦੀ ਗਿਣਦੀ ਨਹੀਂ ਸਾਡੀ ਤੇ?
ਨਹੀਂ ਸੋਨੀ ਕਹਿੰਦੀ ਕੀ ਆ, ਤੂੰ ਜ਼ਮੀਨ ਵਾਸਤੇ ਉਹਨੂੰ ਘਰੋਂ ਕੱਢਿਆ।
ਜ਼ਮੀਨ ਪੁੱਤ ਮੈਂ ਕਿਹੜਾ ਆਪਣੇ ਨਾਲ ਲੈ ਕੇ ਜਾਣੀ, ਤੁਹਾਡੇ ਵਾਸਤੇ ਹੀ।
ਨਹੀਂ ਸਾਡੇ ਵਾਸਤੇ ਤੇ ਹੈਗੀ ਆ, ਪਰ ਤੂੰ ਕਮ ਸੇ ਕਮ ਮੇਰੇ ਨਾਲ ਤੇ ਗੱਲ ਕਰਦਾ।
ਨਹੀਂ ਨਹੀਂ, ਮੈਂ ਤੇਰੇ ਨਾਲ ਮੰਮੀ ਨੇ ਪਹਿਲਾਂ ਨਹੀਂ ਕੀਤੀ, ਅੱਜ ਹੀ ਕੀਤੀ ਉਹਨੇ।
ਅੱਜ ਹੀ ਕੀਤੀ ਆ ਕਿ ਜਦੋਂ ਤੂੰ ਘਰੋਂ ਕੱਢਿਆ?
ਹਾਂਜੀ ਹਾਂਜੀ ਪੁੱਤ, ਹੋਰ ਸੁਣਾ ਤੈਨੂੰ, ਹੋਰ ਕੋਈ ਕੀ ਹੈ, ਕੋਈ ਕੀ ਕਹਿ ਕੇ ਗਈ ਆ ਉਹ?
ਕਹਿਣਾ ਤੇ ਕੀ ਆ ਡੈਡੀ ਉਹਨੀ, ਪਰ ਜੇ ਤੂੰ ਸੋਚਦਾ ਵੀ ਮੰਮੀ ਪੇਕੇ ਆਪਣੇ ਤੋਂ ਜ਼ਮੀਨ ਲੈ ਕੇ ਆਊਗੀ ਤੇ ਫਿਰ ਮੈਂ ਆਪਣੀ ਮਾਂ ਵੱਲ ਆ, ਫਿਰ ਮੈਂ ਤੇਰੇ ਵੱਲ ਨਹੀਂ ਆਉਂਦਾ।
ਅੱਛਾ, ਤੇ ਨਹੀਂ ਪੁੱਤ, ਮੈਂ ਜ਼ਮੀਨ ਕੀ ਕਰਨੀ ਹੈ, ਤੇਰੇ ਵਾਸਤੇ ਹੀ ਡਿਆ ਹਾਂ।
ਨਹੀਂ ਡਿਆ ਤਾਂ ਤੂੰ ਮੇਰੇ ਵਾਸਤੇ ਆ, ਪਰ ਜੇ ਤੂੰ ਸੋਚਦਾ ਵੀ ਪੇਕਿਆਂ ਤੋਂ ਲੈ ਕੇ ਆਵੇ ਮਾਂ, ਫਿਰ ਮੈਂ ਉੱਧਰ ਹੀ ਜਾਣਾ, ਕੋਈ ਗੱਲ ਨਹੀਂ ਆ, ਜੋ ਇੱਧਰ ਦੀ ਹੋਊ ਇੱਧਰ ਦੀ ਵੇਖੀ ਜਾਊ।
ਅੱਛਾ, ਤੂੰ ਵੀ ਮਾਂ ਦੀ ਬੋਲੀ ਬੋਲਦਾ ਏ, ਪੱਟੀ ਪੜਾ ਗਈ ਤੈਨੂੰ, ਜੋ ਜੋ ਕਹਿ ਗਈ ਉਦਾਂ ਹੀ ਬੋਲਣ ਡਿਆ। ਤੇ ਮੈਂ ਵੀ ਤੁਹਾਡੇ ਵਾਸਤੇ ਡਿਆ ਹਾਂ, ਮੈਂ ਜ਼ਮੀਨਾਂ ਕੀ ਕਰਨੀਆਂ।
ਹਾਂ ਬਾਪੂ, ਮੈਂ ਆਰਾਮ ਨਾਲ ਬਾਹਰ ਇੰਨੇ ਕੇ ਪੈਸੇ ਕਮਾਉਣ ਡਿਆ ਕਿ ਮੈਂ ਤੁਹਾਡਾ ਪਾਲ ਪੋਸ਼ਣ ਕਰ ਸਕਦਾ, ਮੈਂ ਤੁਹਾਡਾ ਖਰਚਾ ਚੁੱਕ ਸਕਦਾ, ਠੀਕ ਹੈ ਨਾ? ਤੇ ਮੈਨੂੰ ਅਹ, ਕੋਈ ਗੱਲ ਨਹੀਂ, ਮੈਨੂੰ ਨਹੀਂ ਲੋੜ ਹੈਗੀ ਜ਼ਮੀਨ ਦੀ, ਠੀਕ ਆ?
ਠੀਕ।
ਫੋਨ ਆਉਣ ਡਿਆ ਵੀਰ, ਕਿਹਦਾ ਫੋਨ ਆਉਣ ਡਿਆ ਆ?
ਓਏ ਪੁੱਤ ਆਉਣ ਡੇ ਤੇਰੇ ਭਤੀਜੇ ਦਾ।
ਹੈਲੋ,
ਹਾਂ ਭੂਆ, ਕੀ ਹਾਲ ਆ?
ਠੀਕ ਠਾਕ, ਕੀ ਗੱਲ ਏਕਮ?
ਗੱਲ ਤੇ ਕੋਈ ਨਹੀਂ ਆ, ਇਹਨੇ ਮ- ਜ਼ਮੀਨ ਵਾਸਤੇ ਮਾਤਾ ਨੂੰ ਘਰੋਂ ਕੱਢਤਾ ਤੇ ਮੈਨੂੰ ਇਹ ਗੱਲ ਦਾ ਜਵਾਬ ਦੇ ਵੀ ਜੇ ਕੱਲ ਨੂੰ ਤੂੰ ਵਿਆਹੀ ਜਾਨੀ ਆ ਤੇ ਤੈਨੂੰ ਜ਼ਮੀਨ ਵਾਸਤੇ ਘਰੋਂ ਕੱਢ ਦੇਣਾ, ਫਿਰ ਤੂੰ ਕਿੰਨੀ ਕੁ ਵਧੀਆ ਰਹੇਂਗੀ?
ਹਾਂ
ਕੋਈ ਬਣਦੀ ਆ ਗੱਲ?
ਵੀਰ ਇਹ ਕਿੱਦਾਂ ਦੀ, ਓਹੋ ਏਕਮ ਤੁਸੀਂ ਇਹ ਕਿੱਦਾਂ ਦੀ ਗੱਲ ਕਰਨ ਡਿਆ ਮੇਰਾ ਪੁੱਤ ਏਦਾਂ ਥੋੜੀ।
ਆ ਤੇ ਫਿਰ ਮਾਂ ਨੂੰ ਇਹਨੇ ਜ਼ਮੀਨ ਵਾਸਤੇ ਘਰੋਂ ਕੱਢਿਆ।
ਤਾਂ
ਏਕਮ ਏਦਾਂ ਨਹੀਂ ਬੋਲੀਦਾ ਹੁੰਦਾ ਪੁੱਤ।
ਭੂਆ ਜੇ ਵੇਖ ਤੇਰੇ ਸਹੁਰੇ ਤੇਰੇ ਨਾਲ ਇਦਾਂ ਕਰਨ ਤੇ ਤੇ ਸਾਰਿਆਂ ਨੂੰ ਬੜਾ ਦੁੱਖ ਲੱਗਣਾ। ਤੂੰ ਵੀ ਕਿਸੇ ਦੀ ਧੀ ਹੈ ਤੇ ਉਹ ਨਹੀਂ ਕਿਸੇ ਦੀ ਧੀ ਹੈਗੀ।
ਚੱਲ ਇਹ ਤਾਂ ਗੱਲ ਏਕਮ ਤੇਰੀ ਸਹੀ ਆ।
ਠੀਕ ਹੈ, ਤੇਰਾ ਡੈਡੀ ਨੂੰ ਦੁੱਖ ਲੱਗਣਾ ਜੇ ਤੇਰੇ ਨਾਲ ਸਹੁਰੇ ਇਦਾਂ ਕਰਨ, ਠੀਕ ਹੈ? ਤੇ ਜੇ ਮੇਰੀ ਮਾਂ ਨਾਲ ਇਦਾਂ ਹੋਣ ਡਿਆ ਤੇ ਫਿਰ ਨਹੀਂ ਤੁਸੀਂ ਸਮਝਾ ਸਕਦੇ।
ਚੱਲ ਕੋਈ ਨੀ ਏਕਮ ਤੂੰ ਸ਼ਾਂਤ ਹੋ।
ਜਦੋਂ ਉਹਨੂੰ ਘਰੋਂ ਕੱਢਿਆ ਉਦੋਂ ਤੂੰ ਘਰ ਹੀ ਹੈ ਨਾ,
ਏਕਮ ਤੂੰ ਸ਼ਾਂਤ ਹੋ, ਮੈਂ ਮੈਂ ਵੀਰ ਨੂੰ ਸਮਝਾਉਣੀ ਆ ਤੇ ਕੋਈ ਗੱਲ ਨਹੀਂ ਆ, ਸਭ ਠੀਕ ਹੋ ਜਾਂਦਾ ਵਾ, ਤੁਸੀਂ ਟੈਨਸ਼ਨ ਨਾ ਲਓ।
ਤੂੰ ਸਮਝਾਉਂਦੀ ਉਹਨੂੰ ਥੋੜਾ ਬਹੁਤਾ ਕੁਝ।
ਆਪਣੇ ਕੰਮ ਤੇ ਜਾ ਤੇ ਨਾਲੇ ਹੁਣ ਨਾ ਕੋਈ ਐਵੇਂ ਫਾਲਤੂ ਗੱਲ ਨਾ ਕਰ।
ਮੈਂ ਤੇ ਆਪਣੇ ਕੰਮ ਤੇ ਹੀ ਚੱਲਿਆ, ਪਰ ਫਿਰ ਵੀ ਬਾਪੂ ਨੂੰ ਇੰਨੀ ਗੱਲ ਦੱਸਦੀ ਵੀ ਜੇ ਜ਼ਮੀਨ ਕਰਕੇ ਡਿਆ ਨਾ ਤੇ ਮੈਂ ਆਪਣੀ ਮਾਂ ਲਿਆ, ਠੀਕ ਹੈ? ਤੇ ਜੇ ਉਹਨੇ ਪਿੱਛੋਂ ਜ਼ਮੀਨ ਲਿਆਉਣੀ ਹੈ ਨਾ ਤੇ ਮੈਂ ਆਪਣੀ ਮਾਂ ਲਿਆ ਤੇ ਮਾਂ ਹੀ ਰਹੂੰਗਾ, ਠੀਕ ਹੈ ਨਾ?
ਚੱਲ ਠੀਕ ਆ।
ਹਾਂ।
ਆ ਕੀ ਜਾਂਦਾ ਫਿਰ?
ਕਹਿਣ ਕੀ ਡਿਆ ਵਾ, ਕਹਿੰਦਾ ਭੂਆ ਜੇ ਤੇਰੇ ਨਾਲ ਏਦਾਂ ਹੋਇਆ ਸਹੁਰੇ ਜਾ ਕੇ ਤੇ ਫਿਰ ਤੂੰ ਚੰਗੀ ਰਹੇਂਗੀ, ਤੇ ਉਹ ਮੇਰੀ ਮਾਂ ਵੀ ਤੇ ਕਿਸੇ ਦੀ ਧੀ ਆ।
ਹੂੰ ਹੂੰ
ਤੇ ਹੁਣ ਵੀਰ ਮੈਨੂੰ ਨਾ ਏਕਮ ਦੀਆਂ ਗੱਲਾਂ ਸੁਣ ਕੇ ਤੇ ਬੜਾ ਹੋਰ ਤਰ੍ਹਾਂ ਹੋਣ ਡਿਆ।
ਗੱਲਾਂ ਤਾਂ ਉਹਨੇ ਸਿਆਣੀਆਂ ਕੀਤੀਆਂ, ਪਰ ਅਸੀਂ ਵੀ ਉਹਦੇ ਬਦਲੇ ਰਹੇ, ਜੇ ਉਹ ਨਹੀਂ ਮੰਨਦਾ ਤੇ ਫਿਰ ਅਸੀਂ ਕੀ ਕਰਨਾ ਫਿਰ, ਹਨਾ? ਅਸੀਂ ਜ਼ਮੀਨਾਂ ਕੀ ਕਰਨੀਆਂ ਫਿਰ?
ਫਿਰ ਏਦਾਂ ਏਦਾਂ ਕਰੀਏ, ਆਪਾਂ ਮੰਮੀ ਨੂੰ ਸਮਝਾਈਏ ਫਿਰ।
ਚੱਲ ਫਿਰ ਮੰਮੀ ਨੂੰ ਸਮਝਾਈਏ ਤੇ ਫਿਰ ਉਹਨੂੰ
ਜੇ ਉਹਨੂੰ ਨੀ ਜ਼ਮੀਨ ਦੀ ਲੋੜ ਹੈਗੀ ਤੇ ਫਿਰ ਅਸੀਂ ਐਵੇਂ ਹੀ ਤੰਗੇ ਪਰੇਸ਼ਾਨੀ, ਨਾਲੇ ਬੁਰੇ ਬਣਨਾ ਅਗਲਿਆਂ ਤੋਂ ਵੀ, ਨਾਲੇ ਰਿਸ਼ਤੇਦਾਰੀਆਂ, ਆਹੋ ਤੇ ਨਾਲੇ ਰਿਸ਼ਤੇਦਾਰੀਆਂ ਸੁੱਟਣੀਆਂ ਨੇ।
ਆਹ ਜਦੋਂ ਅਸੀਂ ਮੁੰ- ਮੁੰਡਾ ਹੀ ਸਾਡਾ ਨਹੀਂ ਮੰਨਦਾ ਤੇ ਫਿਰ ਆਪਾਂ ਕੀ ਕਰਨੀਆਂ, ਅਸੀਂ ਕੀ ਕਰਨੀਆਂ ਜ਼ਮੀਨਾਂ ਹੁਣ? ਰਿਸ਼ਤੇਦਾਰ ਨੇ ਫਿਰ ਮੰਮੀ ਨੂੰ ਚੱਲ ਫਿਰ ਤੇ ਸਮਝਾ ਤੇ ਫਿਰ ਆਪਾਂ ਲੈ ਆਵਾਂਗੇ ਜਾ ਕੇ, ਹੋਰ ਕੀ ਆਖਾਂਗੇ, ਸਾਡੀ ਗਲਤੀ ਹੋ ਗਈ ਹੋਰ।
ਨਹੀਂ ਗਏ ਨੀ ਹਾਲੇ, ਮੈਂ ਵੇਖਣ ਡਈ ਹਾਂ ਕੋਠੇ ਥਾਣੀ ਬਾਹਰ ਹੀ ਬੈਠੇ ਆ, ਨਹੀਂ ਗਏ।
ਬਾਹਰ ਬੈਠ ਗਈ ਨਹੀਂ ਅਜੇ?
ਤੇ ਆਪਾਂ ਮੰਮੀ ਨਾਲ ਗੱਲ ਕਰਕੇ ਨਾ,
ਚੱਲ ਫਿਰ ਕੋਈ ਨੀ, ਲੈ ਆਈਏ ਮਨਾ ਕੇ ਫਿਰ। ਮੇਰੀਆਂ ਤਾਂ ਆਪ ਮੁੰਡੇ ਨੇ ਅੱਖਾਂ ਖੋਲਤੀਆਂ ਵੀ ਅਸੀਂ ਜਾਇਦਾਦ ਦੇ ਪਿੱਛੇ ਪੈ ਗਏ ਤੇ ਜਾਇਦਾਦ ਤਾਂ ਸਾਰਿਆਂ ਦੇ ਇੱਥੇ ਰਹਿਣੇ, ਜੇ ਸਾਡੀ ਧੀ ਭੈਣ ਨਾਲ ਏਦਾਂ ਹੋਵੇ ਤੇ ਫਿਰ ਕੀ ਬਣੇ?
ਤੇ ਇੱਕ ਇੱਕ ਤੇ ਤੁਹਾਡੀ ਘਰ ਦੀ ਛੁੱਟਣੀ ਤੇ ਦੂਜਾ ਪੁੱਤ ਛੁੱਟਣਾ, ਤੇ ਜਿੰਨਾ ਕਰਕੇ ਤੁਸੀਂ ਇੰਨਾ ਕੁਛ ਡਏ ਜੇ, ਆਪਣਾ ਹੀ ਤੁਹਾਡਾ ਹੀ ਘਰ ਬਰਬਾਦ ਹੋਣਾ ਵਾ।
ਹੂੰ ਹੂੰ ਉਹੀ ਉਹੀ ਨਾ ਪੁੱਤਰ ਛੋਟਣਾ ਏਦਾਂ ਏਦਾਂ ਹੀ ਆ।
ਤੇ ਆਪਾਂ ਮੰਮੀ ਨੂੰ ਸਮਝਾ ਕੇ ਨਾ ਤੇ ਫਿਰ
ਹਾਂ ਤੇ ਆਪਾਂ ਨੂੰ ਮੋੜ ਲਈਏ ਨਾ ਚੱਲ ਕਲੀਏ ਦੀਪ ਨੂੰ ਪੈ ਕੇ।
ਨਾ ਕੱਲੀਏ। ਤੇ ਤੁਸੀਂ ਜੋ ਚਾਹੁੰਦੇ ਹੋ ਨਾ ਇਹੀ ਬਸ ਕਿ ਸੁੱਖ ਸ਼ਾਂਤੀ ਘਰੇ ਬਣੀ ਰਹੇ, ਇਹ ਤੋਂ ਵੱਧ।
ਹੂੰ ਹੂੰ ਹਾਂ ਏਦਾਂ ਏਦਾਂ ਹੀ। ਚੱਲ ਤੂੰ ਸਮਝਾ ਮੰਮੀ ਨੂੰ, ਜੇ ਮੰਨਦੀ ਤੇ ਫਿਰ ਮੈਂ ਵੀ ਜਾਂਦਾ ਤੇ ਫਿਰ ਲੈ ਆਉਂਦੇ ਜਾ ਕੇ।
ਚੱਲ ਆਓ ਮੰਮੀ ਨੂੰ ਸਮਝਾਈਏ।
ਚਲੋ।
ਮੰਮੀ ਇੱਥੇ ਬੈਠੇ ਹੋ?
ਹਾਂ, ਇੱਥੇ ਹੀ ਬੈਠੀ ਆ, ਗਰਮੀ ਬੜੀ ਬਾਹਰ ਤੇ।
ਮੈਂ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਸਾਨੂੰ ਏਕਮ ਦਾ ਫੋਨ ਆਇਆ ਹੁਣੇ ਤੇ ਉਹ ਤਾਂ ਬੜਾ ਗਰਮ ਹੋਇਆ, ਮੰਮੀ ਉਹਦੀ ਨੇ ਪਤਾ ਨੀ ਕੀ ਆਖਿਆ, ਉਹ ਤੇ ਗੱਲਾਂ ਹੀ ਨਹੀਂ ਹੱਥ ਤਾਂ ਨਹੀਂ ਕਰਦਾ, ਉਹ ਤੇ
ਹੂੰ
ਤਾਂ ਹੀ ਕਰਨ ਡਿਆ, ਸੁਣਦਾ ਹੀ ਨਹੀਂ।
ਸੁਣਦਾ ਹੀ ਨਹੀਂ ਸਾਡੀਆਂ ਤੇ।
ਕਹਿੰਦਾ ਜੇ ਤੁਸੀਂ ਮੇਰੀ ਮਾਂ ਨਾਲ ਏਦਾਂ ਕਰਦੇ ਹੋ ਤੇ ਸਮਝੋ ਵੀ ਮੈਂ ਵੀ ਨਹੀਂ ਤੁਹਾਡੇ ਲਈ ਹੈਗਾ, ਮੈਂ ਵੀ ਉੱਥੇ ਹੀ ਜਾਊਂਗਾ ਜਿੱਥੇ ਮੇਰੀ ਮਾਂ ਜਾਵੇਗੀ, ਮੈਂ ਵੀ ਨਹੀਂ ਇੱਥੇ ਹੁੰਦਾ।
ਤੇ ਫਿਰ ਅਸੀਂ ਸੋਚਿਆ ਵੀ ਜੇ ਉਹਦੇ ਕਰਕੇ ਤੇ ਅਸੀਂ ਕਰਨ ਦੀਆਂ, ਤੇ ਜੇ ਸਾਡਾ ਪੁੱਤ ਹੀ ਨਾਰਾਜ਼ ਹੋਏ ਨਾ, ਫਿਰ ਅਸੀਂ ਪੈਲੀਆਂ ਜ਼ਮੀਨਾਂ ਕੀ ਕਰਨੀਆਂ?
ਆਹੋ, ਇਹ ਤੇ ਗੱਲ ਠੀਕ ਉਸ ਤਰ੍ਹਾਂ ਹੈਂ।
ਇਹ ਤੇ ਇਹਨਾਂ ਸਮਝਣਾ ਵੀ ਕਰਾਈ ਗੱਲ ਤੇ ਉਹ ਤੇ ਇਹਨੂੰ ਵੀ ਇਹਨੂੰ ਕਿੰਨੀਆਂ ਮੱਤਾਂ ਦੇਣ ਡਿਆ, ਉਹ ਨਿਆਣਾ ਹੁਣ ਜਵਾਨ ਸਿਆਣੀਆਂ ਗੱਲਾਂ ਕਰਨ ਡਿਆ।
ਮੈਨੂੰ ਕਹਿਣ ਡਿਆ ਕਿ ਜੇ ਭੂਆ ਤੇਰੇ ਨਾਲ ਏਦਾਂ ਹੋਵੇ, ਅਗਲੇ ਘਰ ਜਾਏਂਗੀ ਜਦ ਤੂੰ, ਤੇਰੇ ਨਾਲ ਏਦਾਂ ਹੋਊਗਾ ਤੇ ਫੇਰ ਸਾਰਿਆਂ ਨੂੰ ਦੁੱਖ ਲੱਗਣਾ, ਤੇ ਉਹ ਨੀ ਕਿਸੇ ਦੀ ਧੀ।
ਏਦਾਂ ਦੀਆਂ ਮੰਮੀ ਅੱਗੋਂ ਗੱਲਾਂ ਕਰਨ ਡਿਆ ਸੀ।
ਨਹੀਂ, ਹੁਣ ਮੁੰਡਾ ਵੀ ਤੇ ਸਿਆਣਾ ਹੋਇਆ ਨਾ ਉਸ ਤਰ੍ਹਾਂ।
ਨਹੀਂ, ਉਹਦੇ ਗੱਲਾਂ ਸਿਆਣੀਆਂ ਕੀਤੀਆਂ ਸੀ ਤੁਹਾਡਾ ਤੇ ਉਦਾਂ ਹੀ ਪਤਾ ਨਹੀਂ ਲਾਲਚ ਕਿਹੜੇ ਚ ਪੈ ਗਏ ਅਸੀਂ। ਜੇ ਪੁੱਤ ਬਦਲੇ ਪਏ ਜੇ ਪੁੱਤ ਹੀ ਨਹੀਂ ਸਾਡਾ ਅੱਧਾ ਨਾਲ ਹੋ ਗਿਆ ਨਾ, ਫਿਰ ਅਸੀਂ ਕੀ ਕਰਨੀਆਂ ਜ਼ਮੀਨਾਂ?
ਆਹੋ, ਜੇ ਹੁਣ ਫਿਰ ਜ਼ਮੀਨ ਲੱਭਦੇ ਲੱਭਦੇ ਸਾਡਾ ਘਰ ਹੀ ਖਰਾਬ ਹੋ ਗਿਆ ਤੇ ਫਿਰ ਸਾਨੂੰ ਜ਼ਮੀਨ ਲਿਆਉਣ ਦਾ ਫਾਇਦਾ ਵੀ ਕੀ ਹੈ?
ਹਾਂਜੀ ਹਾਂਜੀ, ਇਹੀ ਤੇ ਮੈਂ ਤੁਹਾਨੂੰ ਦੱਸਣਾ ਹੈ ਵੀ
ਨਾਲੇ ਮੰਮੀ ਉਹ ਚਲ ਉੱਥੇ ਡਾਲਰ ਕਮਾਉਂਦਾ, ਹੁਣ ਇਹਨਾਂ ਨੂੰ ਤੇ ਆਂਦਾ ਮੈਂ ਬਿਠਾ ਕੇ ਖਵਾ ਸਕਦਾ ਆ, ਤੇ ਮੈਨੂੰ ਨੀ ਚਾਹੀਦੀ ਜ਼ਮੀਨ ਜਾਇਦਾਦ। ਕੀ ਪਤਾ ਮੈਂ ਹੁਣ ਇੱਧਰ ਪੱਕਾ ਆਉਣਾ ਹੋਇਆ ਕਿ ਨਹੀਂ, ਮੈਂ ਕਦੀ ਕਦਾਈ ਆਇਆ ਕਰਨਾ ਤੇ ਤੁਹਾਨੂੰ ਵੀ ਉੱਥੇ ਸੱਦ ਲੈਣਾ ਮਾਂ ਪਿਓ ਨੂੰ। ਤੇ ਫਿਰ ਮੰਮੀ ਅਸੀਂ ਇੱਥੇ ਐਵੇਂ ਹੀ ਇਹ ਇਹ ਲੜੀ ਜਾਂਦੇ ਆ, ਇਹ ਆਪਣਾ ਘਰ ਹੀ ਖਰਾਬ ਕਰਨ ਦੇ ਆ।
ਅਸੀਂ ਵੀ ਐਵੇਂ ਗਲਤ ਸੋਚ ਵਿੱਚ ਪੈ ਗਏ ਹੈਂ, ਜ਼ਮੀਨ ਦੇ ਲਾਲਚ ਪੈ ਗਏ।
ਗਲਤ ਸੋਚ ਗਏ ਅਸੀਂ। ਉਹ ਤਾਂ ਹੀ ਹੁਣ ਸਮਝ ਨਹੀਂ ਆਂਦੀ ਪੈਂਦੀ। ਚੱਲ ਮੰਮੀ ਨੂੰ ਵੀ ਸਮਝਾਉਂਦੇ ਆ ਵੀ ਜਾ ਕੇ ਆਪਾਂ ਦੀਪ ਨੂੰ ਨਾ ਜਾਣ ਦਈਏ, ਫਿਰ ਲੈ ਗਈ ਵਾਪਸ।
ਉਹ ਮੰਮੀ ਬਾਹਰ ਹੀ ਬੈਠੀ ਆ ਵਿਚਾਰੀ, ਹਾਲੇ ਵੀ ਰੋਣ ਦੀ। ਮੈਂ ਕੋਠੇ ਥਾਣੀ ਵੇਖ ਕੇ ਆਈ ਹਾਂ, ਤੇ ਆਪਾਂ ਫਿਰ ਉਹਨੂੰ ਲੈ ਆਈਏ।
ਨਹੀਂ, ਜਾਓ ਲੈ ਆਓ ਉਹਨੂੰ, ਪਤਾ ਕੀ ਹੈ, ਉਹਨੇ ਕਿੱਥੇ ਵਿਚਾਰੀ ਨੇ ਜਾਣਾ, ਉਹਦਾ ਘਰੋਂ ਪੈਰ ਪੁੱਟਣ ਨੂੰ ਜੀ ਨਹੀਂ ਕਰਦਾ।
ਆਓ ਫਿਰ ਤੁਸੀਂ ਵੀ ਨਾਲ ਹੀ ਆਓ।
ਆਹੋ, ਉਹ ਤਾਂ ਅੱਗੇ ਵੀ ਨਹੀਂ ਜਾਂਦੀ, ਧੱਕੇ ਹੀ ਮਾਰ ਕੇ ਕੱਢੀ ਵਿਚਾਰੀ ਨੇ, ਗਲਤੀ ਹੋ ਗਈ ਸਾਡੇ ਕੋਲ।
ਨਹੀਂ, ਸਾਡੇ ਕੋਲ ਬੜੀ ਵੱਡੀ ਗਲਤੀ ਹੋ ਚੱਲੀ ਸੀ ਜੀ, ਏਦਾਂ ਨਹੀਂ ਕਰਨਾ ਚਾਹੀਦਾ ਸਾਨੂੰ।
ਤੇ ਆਓ ਤੁਸੀਂ ਵੀ ਨਾਲ ਹੀ ਆਓ।
ਕਦੀ ਵੀ ਲਾਲਚ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ।
ਹਾਂਜੀ।
ਚਲੋ ਲੈ ਆਉਂਦੇ ਆ।
ਰੋਟੀ ਪਾਣੀ ਅਸੀਂ ਚਲੋ ਵਧੀਆ ਖਾਣ ਦੇ ਆ ਹਨਾ, ਕੀ ਲੋੜ ਆ।
ਆ ਚੱਲ ਅੱਛਾ, ਉਨ- ਉਹਨਾਂ ਦਾ ਵੀ ਘਰ ਵਸਦਾ ਰਹਿ ਜੂ, ਉੱਥੇ ਘਰ ਬਣਿਆ ਰਹਿ ਜੂਗਾ। ਗੱਲ ਤੇ ਉਹਦੀ ਵੀ ਠੀਕ ਹੀ, ਅਸੀਂ ਗਲਤ ਸੋਚ ਨੂੰ ਪੈ ਗਏ।
ਹਾਂਜੀ। ਚਲੋ ਆਓ ਫਿਰ।
ਆ ਬੈਠੀ ਜੀ।
ਚੱਲ ਧੀਏ ਉੱਠ, ਚੱਲ ਘਰ, ਸਾਨੂੰ ਮਾਫ ਕਰ ਦੇ, ਸਾਡੇ ਕੋਲ ਵੀ ਬੜੀ ਵੱਡੀ ਗਲਤੀ ਹੋਣ ਲੱਗੀ ਸੀ। ਅਸੀਂ ਐਵੇਂ ਜ਼ਮੀਨ ਦੇ ਲਾਲਚ ਵਿੱਚ ਆਪਣਾ ਘਰ ਖਰਾਬ ਕਰਨ ਲੱਗੇ ਹਾਂ। ਜੇ ਸਾਡੇ ਟੱਬਰ ਹੀ ਨਾ ਸਾਡਾ ਇਕੱਠਾ ਰਿਹਾ, ਅਸੀਂ ਜਾਇਦਾਦ ਨੂੰ ਕੀ ਕਰਨਾ ਜੇ ਸਾਡਾ ਸਾਡੀਆਂ ਤਾਂ ਨਾ ਇੱਕ ਮਨੇ ਅੱਖਾਂ ਖੋਲਤੀਆਂ।
ਅਸੀਂ ਅਸੀਂ ਤਾਂ ਜ਼ਮੀਨ ਦੇ ਚੱਕਰ 'ਚ ਅਸੀਂ ਆਪਣਾ ਘਰ ਬਾਹਰ ਹੀ ਜਾਣ ਲੈਣਾ ਸੀ, ਸਾਨੂੰ ਪਤਾ ਹੀ ਨਹੀਂ ਸੀ ਗੱਲਾਂ ਦਾ। ਚੱਲ ਲੱਗ ਅੱਗੇ।
ਉਹ ਵੀ ਹੁਣ ਸਿਆਣਾ ਹੋਇਆ, ਉਹਨੂੰ ਦੁਨੀਆਦਾਰੀ ਦਾ ਪਤਾ ਵਾ।
ਹਾਂਜੀ, ਮੈਂ ਤੇ ਇੱਕ ਉਹਨੂੰ ਫੋਨ ਕੀਤਾ ਸੀ ਵੀ ਮੈਂ ਹੁਣ ਕਿੱਧਰ ਜਾਵਾਂ।
ਹਾਂ
ਉਹ ਸਾਡੇ ਤੇ ਗੁੱਸਾ ਕੱਢਣ ਡਿਆ ਸੀ, ਤੂੰ ਚੱਲ ਹੁਣ ਜੋ ਵੀ ਹੋ ਗਿਆ, ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ, ਤੇ ਤੂੰ ਆਪਣੇ ਘਰ ਸਾਂਭ, ਆਪਣੇ ਘਰ ਚੱਲ ਰਵੇ ਹੋ।
ਹਾਂ, ਚੱਲ ਆ ਮੇਰੀ ਧੀ।